ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੌੜੀ ਪੂਰਬੀ ਮਹੱਲਾ ਚੌਥਾ।
ਗੌੜੀ ਰਾਗ ਹੈ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਪਾਵਨ ਸ਼ਬਦ ਹੈ ਜੀ।
ਜਗ ਜੀਵਨ ਅਪਰੰਪਰ ਸੁਆਮੀ, ਜਗਦੀਸ਼ਵਰ ਪੁਰਖ ਵਿਧਾਤੇ।
ਹੇ ਜਗਤ ਦੇ ਜੀਵਨ ਅਪਰੰਪਰ ਸੁਆਮੀ, ਹੇ ਪੁਰਖ ਵਿਧਾਤੇ।
ਜਿਤ ਮਾਰਗ ਤੁਮ ਪ੍ਰੇਰੋ ਸੁਆਮੀ, ਤਿਤ ਮਾਰਗ ਹਮ ਜਾਤੇ।
ਜਿਹੜੇ ਮਾਰਗ ਤੇ ਤੁਸੀਂ ਸਾਨੂੰ ਪ੍ਰੇਰਦੇ ਹੋ ਨਾ, ਤੋਰਦੇ ਹੋ, ਅਸੀਂ ਉਸੇ ਮਾਰਗ ਤੇ ਤੁਰਨੇ ਹਾਂ ਜੀ।
ਰਾਮ ਮੇਰਾ ਮਨ ਹਰ ਸੇਤੀ ਰਾਤੇ।
ਹੇ ਰਾਮ, ਮੇਰਾ ਮਨ ਤੇਰੇ ਨਾਲ ਜੁੜਿਆ ਰਵੇ ਜੀ।
ਸਤ ਸੰਗਤ ਮਿਲ ਰਾਮ ਰਸ ਪਾਇਆ, ਹਰਿ ਰਾਮੈ ਨਾਮ ਸਮਾਤੇ।
ਸਤ ਸੰਗਤ ਜੁੜ ਕੇ ਜਿਨ੍ਹਾਂ ਨੇ ਰਾਮ ਨਾਮ ਖੱਟ ਲਿਆ ਨਾ, ਉਸ ਬਰਕਤ ਨਾਲ ਹਰੀ ਨਾਮ 'ਚ ਲੀਨ ਰਹਿੰਦੇ ਹਨ।
ਰਹਾਉ। ਹਰ ਹਰ ਨਾਮ ਹਰ ਹਰ ਜਗ ਔਖਦ, ਹਰ ਹਰ ਨਾਮ ਹਰ ਸਾਤੇ।
ਹਰੀ ਦਾ ਨਾਮ ਸੰਸਾਰ 'ਚ ਕੀ ਹੈ? ਇੱਕ ਦਵਾਈ ਹੈ, ਔਖਦ ਹੈ, ਤੇ ਇਹੀ ਸੱਤ ਹੈ ਜੀ।
ਇਨ ਕੇ ਪਾਪ ਦੋਖ ਸਭ ਬਿਨਸੇ, ਜੋ Gurumat ਰਾਮ ਰਸ ਖਾਤੇ।
ਉਹਨਾਂ ਦੇ ਦੁੱਖ ਪਾਪ ਸਭ ਮੁੱਕ ਗਏ ਨੇ। ਕਿੰਨਾਂ ਦੇ? ਜੋ ਗੁਰੂ ਦੀ ਮੱਤ ਲੈ ਕੇ ਰਾਮ ਰਸ ਚੱਖਦੇ ਹਨ।
ਜਿਨ ਕੋ ਲਿਖਤ ਲਿਖੇ ਤੁਰ ਮਸਤਕ, ਤੇ ਗੁਰ ਸੰਤੋਖ ਸਰਨਾਤੇ।
ਜਿਨ੍ਹਾਂ ਦੀ ਲਿਖਤ ਭਾਵ ਕਿ ਪੁਰਬਲੇ ਕਰਮ ਚੰਗੇ ਲਿਖੇ ਗਏ ਨੇ, ਉਹ ਸੰਤੋਖ ਸਰ, ਜੋ ਗੁਰੂ ਦਾ ਨਾਮ ਸੰਤੋਖ ਬਖਸ਼ਦਾ ਹੈ, ਉਹ ਚ ਇਸ਼ਨਾਨ ਕਰ ਲਿਆ ਜੀ।
Gurumat ਮੈਲ ਗਈ ਸਭ ਤਿਨ ਕੀ, ਜੋ ਰਾਮ ਨਾਮ ਰੰਗ ਰਾਤੇ।
ਉਹਨਾਂ ਦੀ ਮੈਲ Gurumat ਸਭ ਮੁੱਕ ਗਈ ਹੈ। ਕਿੰਨਾਂ ਦੀ? ਜੋ ਰਾਮ ਨਾਮ ਚ ਜੁੜੇ ਹਨ ਜੀ।
ਰਾਮ ਤੁਮ ਆਪੇ ਆਪ, ਆਪ ਪ੍ਰਭ ਠਾਕੁਰ, ਤੁਮ ਜੇਵਡ ਅਵਰ ਨ ਦਾਤੇ।
ਹੇ ਰਾਮ, ਤੁਸੀਂ ਆਪ ਹੀ ਆਪ ਹੋ, ਤੁਹਾਡੇ ਵਰਗਾ ਹੋਰ ਕੋਈ ਨਹੀਂ ਹੈ ਜੀ।
ਜਨ ਨਾਨਕ ਨਾਮ ਲਏ ਤਾਂ ਜੀਵੈ, ਹਰ ਜਪੀਐ ਹਰ ਕਿਰਪਾ ਤੇ।
ਦਾਸ ਨਾਨਕ ਤੁਹਾਡਾ ਨਾਮ ਲੈ ਕੇ ਹੀ ਜਿਉਂਦਾ ਹੈ ਤੇ ਨਾਮ ਲੈ ਕੇ ਹੀ ਉਹ ਤੁਹਾਡੀ ਕਿਰਪਾ ਨਾਲ ਹੀ ਸਮਾਇਆ ਰਹਿੰਦਾ ਹੈ ਜੀ।
ਗੌੜੀ ਪੂਰਬੀ ਮਹੱਲਾ ਚੌਥਾ। ਕਰੋ ਕਿਰਪਾ ਜਗ ਜੀਵਨ ਦਾਤੇ, ਮੇਰਾ ਮਨ ਹਰ ਸੇਤੀ ਰਾਚੇ।
ਹੇ ਜਗਤ ਦੇ ਜੀਵਨ, ਤੁਸੀਂ ਕਿਰਪਾ ਕਰੋ ਤਾਂ ਕਿ ਮੇਰਾ ਮਨ ਤੁਹਾਡੇ ਨਾਮ ਜੁੜਿਆ ਰਵੇ ਜੀ।
ਸਤਿਗੁਰ ਬਚਨ ਦਿਓ ਅਤ ਨਿਰਮਲ, ਜਪ ਹਰ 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 ਮਨ ਮਾਚੇ।
ਸਤਿਗੁਰੂ ਨੇ ਕਿਰਪਾ ਕਰਕੇ ਉਹ ਬਚਨ ਬਖਸ਼ਿਆ ਹੈ ਜਿਹੜਾ ਅਨਮੋਲ ਬਚਨ ਹੈ, ਜਿਹਦੀ ਬਖਸ਼ਿਸ਼ ਨਾਲ ਜੀਵਨ ਨਿਰਮਲ ਹੋ ਗਿਆ ਤੇ ਜਪ ਜਪ ਕੇ ਮਨ ਹਰੀ ਵਿੱਚ ਹੁਣ ਮਾਚੇ ਮਸਤਿਆ ਭਾਵ ਕੇ ਜੁੜਿਆ ਹੈ ਜੀ।
ਰਾਮ ਮੇਰਾ ਮਨ ਤਨ ਬੇਦ ਲਿਓ ਹਰ ਸਾਚੇ।
ਹੇ ਰਾਮ, ਮੇਰਾ ਮਨ ਤੁਸੀਂ ਤਨ ਵੇਦ ਲਿਆ, ਵਿੰਨ ਲਿਆ ਹੈ ਜੀ।
ਜੇ ਕਾਲ ਕੈ ਮੁਖ ਜਗਤ ਸਭ ਗ੍ਰਸਿਆ, ਗੁਰ ਸਤਿਗੁਰ ਕੈ ਬਚਨ ਹਰ ਹਮ ਬਾਚੇ।
ਜੇ ਕਾਲ ਕੈ ਮੁਖ ਜਗਤ ਸਭ ਗਰਸਿਆ, ਜਿਹੜੇ ਕਾਲ ਨੇ, ਵਕਤ ਨੇ, ਮੌਤ ਨੇ ਸਭ ਨੂੰ ਡਰਾਇਆ, ਤੇ ਗੁਰੂ ਸਤਿਗੁਰੂ ਦੇ ਬਚਨਾਂ ਕਰਕੇ ਅਸੀਂ ਹੁਣ ਤੋਂ ਬਚ ਗਏ ਹਾਂ ਜੀ।
ਰਹਾਉ। ਜਿਨ ਕੋ ਪ੍ਰੀਤ ਨਾਹੀ ਹਰ ਸੇਤੀ, ਤੇ ਸਾਕਤ ਮੂੜ ਨਰ ਕਾਚੇ।
ਜਿਨ੍ਹਾਂ ਨੂੰ ਪ੍ਰੀਤ ਹੀ ਨਹੀਂ ਹੈ ਹਰੀ ਦੇ ਨਾਲ, ਉਹ ਕੀ ਨੇ? ਉਹ ਸਾਕਤ ਨੇ, ਮੂੜ ਮੂਰਖ ਹਨ ਜੀ।
ਤਿਨ ਕੋ ਜਨਮ ਮਰਨ ਅਤ ਭਾਰੀ, ਵਿੱਚ ਮਿਸ਼ਟਾ ਮਰ ਮਰ ਪਾਚੇ।
ਜਨਮ ਮਰਨ ਦਾ ਗੇੜ ਅੱਤ ਦਾ ਭਾਰੀ ਹੈ, ਉਹ ਪਿਆ ਹੈ ਤੇ ਵਿਸ਼ਟਾ ਦੇ ਵਿੱਚ ਉਹ ਖੱਪੇ ਹਨ ਜੀ।
ਤੁਮ ਦਿਆਲ ਸ਼ਰਨ ਪ੍ਰਿਤਪਾਲਕ, ਮੋਹ ਕੋ ਦੀਜੈ ਦਾਨ ਹਰ ਹਮ ਜਾਚੇ।
ਹਰੀ ਤੁਸੀਂ ਦਿਆਲੂ ਹੋ, ਸ਼ਰਨ ਆਇਆਂ ਨੂੰ ਪਾਲਣ ਵਾਲੇ ਹੋ, ਕਿਰਪਾ ਕਰੋ ਮੈਨੂੰ ਹਰੀ ਨਾਮ ਦੀ ਦਾਤ ਬਖਸ਼ੋ ਜੀ।
ਹਰ ਕੇ ਦਾਸ ਦਾਸ ਹਮ ਕੀਜੈ, ਮਨ ਨਿਰਤ ਕਰੇ ਹਰ ਨਾਚੇ।
ਸਾਨੂੰ ਆਪਣੇ ਦਾਸਾਂ ਦਾ ਦਾਸ ਬਣਾ ਲਓ ਤਾਂ ਕਿ ਮਨ ਤੁਹਾਡੇ ਨਾਮ ਤੇ ਨਿਰਤ ਨਾਚ ਕਰਦਾ ਰਵੇ ਜੀ।
ਆਪੇ ਸ਼ਾਹ ਵੱਡੇ ਪ੍ਰਭ ਸੁਆਮੀ, ਹਮ ਵਣਜਾਰੇ ਹੈ ਤਾਚੇ।
ਹਰੀ ਕੀ ਹੈ? ਹਰੀ ਵੱਡਾ ਸ਼ਾਹ ਹੈ, ਬੜਾ ਵੱਡਾ ਸ਼ਾਹ, ਸਾਰੇ ਸੰਸਾਰ ਦਾ ਸ਼ਾਹੂਕਾਰ ਹੈ, ਤੇ ਅਸੀਂ ਹਰੀ ਦੇ ਕੀ ਹਾਂ? ਮਹਾਰਾਜ ਕਹਿਣ ਲੱਗੇ ਅਸੀਂ ਵਣਜਾਰੇ ਹਾਂ ਜੀ।
ਮੇਰਾ ਮਨ ਤਨ ਜੀਉ ਰਾਸ ਸਭ ਤੇਰੀ, ਜਨ ਨਾਨਕ ਕੇ ਸ਼ਾਹ ਪ੍ਰਭ ਸਾਚੇ।
ਮੇਰਾ ਮਨ ਤਨ ਜਿੰਦ ਇਹ ਰਾਸ ਸਭ ਤੇਰੀ ਹੈ, ਹੇ ਦਾਸ ਨਾਨਕ ਦੇ ਸ਼ਾਹ, ਸੱਚੇ ਸ਼ਾਹ ਜੀ।
ਗੌੜੀ ਪੂਰਬੀ ਮਹੱਲਾ ਚੌਥਾ। ਤੁਮ ਦਿਆਲ ਸਰਬ ਦੁਖ ਭੰਜਨ, ਇਕ ਬਿਨੋ ਸੁਨੋ ਦੇ ਕਾਨੇ।
ਹਰੀ ਤੁਸੀਂ ਦਿਆਲੂ ਹੋ, ਤੁਸੀਂ ਸਰਬ ਦੁੱਖ ਭੰਜਨ ਹੋ, ਕਿਰਪਾ ਕਰੋ ਇੱਕ ਮੇਰੀ ਬੇਨਤੀ ਸੁਣੋ ਜੀ।
ਜਿਸ ਤੇ ਤੁਮ ਹਰ ਜਾਣੇ ਸੁਆਮੀ, ਸੋ ਸਤਿਗੁਰ ਮੇਲ ਮੇਰਾ ਪ੍ਰਾਨੇ।
ਜਿਸ ਤੋਂ ਤੁਹਾਡਾ ਪਤਾ ਲੱਗੇ ਤੁਹਾਡੀ ਬਖਸ਼ਿਸ਼ ਦਾ, ਉਹ ਸਤਿਗੁਰੂ ਹੈ, ਤੇ ਸਤਿਗੁਰੂ ਦੀ ਦਾਤ ਬਖਸ਼ੋ ਜੀ।
ਰਾਮ ਹਮ ਸਤਿਗੁਰ ਪਾਰ ਬ੍ਰਹਮ ਕਰ ਮਾਨੇ।
ਹੇ ਰਾਮ, ਅਸੀਂ ਗੁਰੂ ਨੂੰ ਤੁਹਾਡਾ ਰੂਪ ਕਰਕੇ ਮੰਨਿਆ ਹੈ ਜੀ।
ਹਮ ਮੂੜ ਮੁਗਧ ਅਸੁੱਧ ਮਤ ਹੋਤੇ, ਗੁਰ ਸਤਿਗੁਰ ਕੈ ਬਚਨ ਹਰ ਹਮ ਜਾਣੇ।
ਅਸੀਂ ਮੂੜ ਮੁਗਧ ਅਸੁੱਧ ਹਾਂ, ਸਤਿਗੁਰੂ ਦੇ ਬਚਨ ਕਰਕੇ ਅਸੀਂ ਜਾਣੇ ਜਾਂਦੇ ਹਾਂ ਜੀ।
ਰਹਾਉ। ਜਿਤਨੇ ਰਸ ਅਨਰਸ ਹਮ ਦੇਖੇ, ਸਭ ਤਿਤਨੇ ਫੀਕ ਫੀਕਾਨੇ।
ਸਤਿਗੁਰੂ ਕਹਿਣ ਲੱਗੇ ਜਿੰਨੇ ਰਸ ਦੁਨੀਆ ਦੇ ਅਸੀਂ ਵੇਖੇ ਹਨ, ਜਿੰਨੇ ਭੋਗੇ ਹਨ, ਉਹ ਸਭ ਫਿੱਕੇ ਹਨ ਜੀ।
ਹਰ ਕਾ ਨਾਮ ਅੰਮ੍ਰਿਤ ਰਸ ਚਾਖਿਆ, ਮਿਲ ਸਤਿਗੁਰ ਮੀਠ ਰਸ ਗਾਨੇ।
ਜਿਨ੍ਹਾਂ ਨੇ ਹਰੀ ਦਾ ਨਾਮ, ਉਹ ਅੰਮ੍ਰਿਤ ਨਾਮ, ਉਹ ਰਸ ਚੱਖ ਲਿਆ, ਉਹ ਸਤਿਗੁਰੂ ਨੂੰ ਜੁੜ ਕੇ ਸਤਿਗੁਰ ਮੀਠ ਰਸ ਭਾਵ ਕੇ ਮਿੱਠੇ ਰਸ ਵਿੱਚ ਜੁੜੇ ਹਨ ਜੀ।
ਜਿਨ ਕੋ ਗੁਰ ਸਤਿਗੁਰ ਨਹੀਂ ਭੇਟਿਆ, ਤੇ ਸਾਕਤ ਮੂੜ ਦੀਵਾਨੇ।
ਜਿਨ੍ਹਾਂ ਨੂੰ ਸਤਿਗੁਰੂ ਨਹੀਂ ਮਿਲਿਆ, ਮਹਾਰਾਜ ਕਹਿਣ ਲੱਗੇ ਸਾਕਤ ਮੂੜ ਹਨ ਜੀ।
ਤਿਨ ਕੇ ਕਰਮਹੀਣ ਧੁਰ ਪਾਏ, ਦੇਖ ਦੀਪਕ ਮੋਹਿ ਪਛਾਨੇ।
ਫਿਰ ਉਹ ਕਰਮਹੀਨ ਨੇ, ਉਹਨਾਂ ਨੂੰ ਧੁਰ ਤੋਂ ਹੀ ਹਰੀ ਨਾਮ ਦੀ ਦਾਤ ਨਹੀਂ ਮਿਲੀ ਜੀ।
ਜਿਨ ਕੋ ਤੁਮ ਦਇਆ ਕਰ ਮੇਲੋ, ਤੇ ਹਰ ਹਰ ਸੇਵ ਲਗਾਨੇ।
ਸਤਿਗੁਰੂ ਕਹਿਣ ਲੱਗੇ ਜਿੰਨਾ ਤੁਸੀਂ ਬਖਸ਼ਿਸ਼ ਕਰਦੇ ਹੋ, ਦੇਵ ਸੇਵਾ ਦੇ ਉਹ ਬਖਸ਼ਿਸ਼ ਰਹਿਮ ਕਰਦੇ, ਤੁਹਾਡੀ ਸੇਵਾ 'ਚ ਜੁੜੇ ਹਨ।
ਜਨ ਨਾਨਕ ਹਰ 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 ਜਪ ਪ੍ਰਗਟੇ, ਮਤ Gurumat ਨਾਮ ਸਮਾਨੇ।
ਉਹ ਦਾਸ ਨਾਨਕ ਹਰੀ ਨਾਮ ਨੂੰ ਜਪ ਜਪ ਕੇ ਪ੍ਰਗਟ ਹੋ ਗਏ ਨੇ, ਗੁਰੂ ਦੀ ਮੱਤ ਕਰਕੇ ਉਹ ਨਾਮ 'ਚ ਸਮਾਏ ਹਨ।
ਗੌੜੀ ਪੂਰਬੀ ਮਹੱਲਾ ਚੌਥਾ। ਮੇਰੇ ਮਨ ਸੋ ਪ੍ਰਭ ਸਦਾ ਨਾਲ ਹੈ ਸੁਆਮੀ, ਕਉ ਕਿਥੈ ਹਰ ਪਉ ਨਸੀਐ।
ਹੇ ਮੇਰੇ ਮਨ, ਹਰੀ ਹਰ ਵਕਤ ਜੀਵਾਂ ਦੇ ਨਾਲ ਹੈ, ਦੱਸ ਕਿੱਥੇ ਨੱਸ ਕੇ ਜਾਏਗਾ ਜੀ।
ਹਰਿ ਆਪੇ ਬਖਸ਼ ਲਈ ਪ੍ਰਭ ਸਾਚਾ, ਹਰਿ ਆਪ ਛਡਾਏ ਛੁੱਟੀਐ।
ਹਰੀ ਆਪ ਬਖਸ਼ਿਸ਼ ਕਰਦਾ, ਆਪ ਜੀਵਨ ਛਡਾਉਂਦਾ ਤਾਂ ਜੀਵ ਛੁੱਟਦਾ ਹੈ ਜੀ।
ਮੇਰੇ ਮਨ ਜਪ ਹਰ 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 ਮਨ ਜਪੀਐ।
ਮੇਰੇ ਮਨ ਹਰੀ ਦਾ ਨਾਮ ਜਪਣਾ ਕਰੋ ਜੀ।
ਸਤਿਗੁਰ ਕੀ ਸ਼ਰਣਾਈ ਭਜ ਪਉ ਮੇਰੇ ਮਨਾ, ਗੁਰ ਸਤਿਗੁਰ ਪੀਛੈ ਛੁੱਟੀਐ।
ਮੇਰੇ ਮਨ ਸਤਿਗੁਰੂ ਦੀ ਸ਼ਰਨ 'ਚ ਜਾਓ, ਸਤਿਗੁਰੂ ਕਰਕੇ ਵਿਕਾਰਾਂ ਤੋਂ ਛੁੱਟ ਸਕੀਦਾ ਹੈ ਜੀ।
ਰਹਾਉ। ਮੇਰੇ ਮਨ ਸੇਵੋ ਸੋ ਪ੍ਰਭ ਸਰਬ ਸੁਖ ਦਾਤਾ, ਜਿਤ ਸੇਵਿਆ ਨਿਜ ਘਰ ਵਸੀਐ।
ਹਮ। ਮੇਰੇ ਮਨ ਉਸ ਹਰੀ ਨੂੰ ਧਿਆ ਜੋ ਸਾਰੇ ਸੁੱਖਾਂ ਦਾ ਦਾਤਾ ਹੈ, ਉਹਨੂੰ ਧਿਆ ਕੇ ਹੀ ਨਿਜ ਘਰ ਵਿੱਚ ਟਿਕਾ ਸ਼ਾਂਤੀ 'ਚ ਰਿਹਾ ਜਾ ਸਕਦਾ ਹੈ ਜੀ।
ਗੁਰਮੁਖ ਜਾਏ ਲਹੋ ਘਰ ਆਪਣਾ, ਕਸ ਚੰਦਨ ਹਰ ਜਸ ਘਸੀਐ।
ਹੇ ਗੁਰੂ ਦੇ ਸਨਮੁਖ ਜਾ ਕੇ ਆਪਣਾ ਨਿਜ ਘਰ 'ਚ ਬੈਠੋ ਜੀ।
ਮੇਰੇ ਮਨ ਹਰ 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 ਜਸ ਊਤਮ, ਲੈ ਲਾਹਾ ਹਰ ਮਨ ਹਸੀਐ।
ਹੇ ਮੇਰੇ ਮਨ, ਹਰੀ ਦਾ ਜਿਹੜਾ ਨਾਮ ਹੈ ਨਾ, ਸਭ ਤੋਂ ਉੱਤਮ ਹੈ। ਇਸ ਨਾਮ 'ਚੋਂ ਲਾਹਾ ਖੱਟ ਕੇ ਮਨ ਖਿੜ ਪੈਂਦਾ ਹੈ ਜੀ।
ਹਰਿ ਹਰਿ ਆਪ ਦਇਆ ਕਰ ਦੇਵੈ, ਤਾਂ ਅੰਮ੍ਰਿਤ ਹਰ ਰਸ ਚਖੀਐ।
ਜਿਹਦੇ ਤੇ ਹਰੀ ਕਿਰਪਾ ਕਰਦਾ ਨਾ, ਆਪ ਦਾਤ ਬਖਸ਼ਦਾ ਹੈ, ਉਹੀ ਅੰਮ੍ਰਿਤ ਰਸ ਨੂੰ ਚੱਖਦਾ ਹੈ ਜੀ।
ਮੇਰੇ ਮਨ ਨਾਮ ਬਿਨਾ ਜੋ ਦੂਜੈ ਲਾਗੇ, ਤੇ ਸਾਕਤ ਨਰ ਜਮ ਕੁਟੀਐ।
ਮੇਰੇ ਮਨ ਨਾਮ ਤੋਂ ਬਿਨਾਂ ਜੇ ਦੂਜੇ ਨਾਮ 'ਚ ਲੱਗੇ ਨੇ, ਉਹ ਸਾਕਤ ਨਰ ਨੇ, ਉਹ ਜੰਮ ਦੇ ਵਿੱਚ ਉਹ ਘੁੱਟ ਮਰਦੇ ਹਨ।
ਤੇ ਸਾਕਤ ਚੋਰ ਜਿਨਾ ਨਾਮ ਵਿਸਾਰਿਆ, ਮਨ ਤਿਨ ਕੈ ਨਿਕਟ ਨ ਭਿਟੀਐ।
ਉਹ ਸਾਕਤ ਨੇ ਜਿਨ੍ਹਾਂ ਨੇ ਹਰੀ ਨਾਮ ਨੂੰ ਵਿਸਾਰਿਆ ਨੇ, ਉਹ ਚੋਰ ਨੇ, ਤੇ ਮਹਾਰਾਜ ਕਹਿਣ ਲੱਗੇ ਉਹਨਾਂ ਦੇ ਨੇੜੇ ਵੀ ਨਹੀਂ ਜਾਣਾ ਚਾਹੀਦਾ ਜੀ।
ਮੇਰੇ ਮਨ ਸੇਵੋ ਲਖ ਨਿਰੰਜਣ ਨਰਹਰ, ਜਿਤ ਸੇਵਿਆ ਲੇਖਾ ਛੁਟੀਐ।
ਮੇਰੇ ਮਨ ਉਹ ਸਤਿਗੁਰੂ ਨੂੰ, ਅਲੱਖ ਨੂੰ, ਨਿਰੰਜਨ ਨੂੰ ਧਿਆਓ, ਜਿਹਦੀ ਸੇਵਾ ਕੀਤਿਆਂ ਲੇਖਾ ਮੁੱਕ ਜਾਂਦਾ ਹੈ ਜੀ।
ਜਨ ਨਾਨਕ ਹਰ ਪ੍ਰਭ ਪੂਰੇ ਕੀਏ, ਖਿਨ ਮਾਸਾ ਤੋਲ ਨ ਘਟੀਐ।
ਹੇ ਨਾਨਕ, ਜਿਨ੍ਹਾਂ ਸੇਵਕਾਂ ਨੂੰ ਹਰੀ ਨੇ ਪੂਰਾ ਕੀਤਾ ਨਾ, ਤੇ ਰੱਤੀ ਤੋਲਾ ਮਾਸਾ ਵੀ ਉਹਨਾਂ ਜ਼ਿੰਦਗੀ 'ਚ ਫਿਰ ਵਾਧ ਘਾਟ ਭਾਵ ਕੇ ਵਿਕਾਰ ਨਹੀਂ ਆਉਂਦੇ ਜੀ।
ਗੌੜੀ ਪੂਰਬੀ ਮਹੱਲਾ ਚੌਥਾ। ਹਮਰੇ ਪ੍ਰਾਣ ਵਸਗਤ ਪ੍ਰਭ ਤੁਮਰੈ, ਮੇਰਾ ਜੀਉ ਪਿੰਡ ਸਭ ਤੇਰੀ।
ਹਰੀ, ਸਾਡੇ ਪ੍ਰਾਣ, ਸਾਡੇ ਜਿੰਦ, ਸਰੀਰ ਸਭ ਕੁਛ ਤੇਰੇ ਹੱਥ ਵਿੱਚ, ਸਭ ਤੇਰਾ ਹੀ ਹੈ ਜੀ।
ਦਇਆ ਕਰੋ ਹਰ ਦਰਸ਼ ਦਿਖਾਵੋ, ਮੇਰਾ ਮਨ ਤਨ ਲੋਚ ਕਣੇਰੀ।
ਕਿਰਪਾ ਕਰੋ, ਦਇਆ ਕਰੋ, ਆਪਣਾ ਦੀਦਾਰ ਵਿਖਾਓ, ਕਿਉਂਕਿ ਮੇਰੇ ਮਨ ਤੇ ਤਨ 'ਚ ਬੜੀ ਲੋਚਾ ਹੈ ਜੀ।
ਰਾਮ ਮੇਰਾ ਮਨ ਤਨ ਲੋਚ ਮਿਲਣ ਹਰ ਕੇਰੀ।
ਹੇ ਰਾਮ, ਮੇਰੇ ਮਨ ਤਨ 'ਚ ਤੁਹਾਨੂੰ ਮਿਲਣ ਦੀ ਬੜੀ ਲੋਚਾ ਹੈ ਜੀ।
ਗੁਰ ਕਿਰਪਾਲ ਕਿਰਪਾ ਕਿੰਚਤ ਗੁਰ ਕੀਨੀ, ਹਰ ਮਿਲਿਆ ਆਏ ਪ੍ਰਭ ਮੇਰੀ।
ਫਿਰ ਉਸ ਪ੍ਰਭੂ ਸੁਆਮੀ ਨੇ ਕਿੰਚਤ ਰੱਤੀ ਮਾਤਰ ਜੇ ਤੇ ਕਿਰਪਾ ਕੀਤੀ ਹੈ, ਉਹਨੂੰ ਹਰੀ ਮਿਲ ਪਿਆ ਹੈ ਜੀ।
ਰਹਾਉ। ਜੋ ਹਮਰੇ ਮਨ ਚਿਤ ਹੈ ਸੁਆਮੀ, ਸਾਬੇ ਤੁਮ ਹਰ ਜਾਨੋ ਮੇਰੀ।
ਇਹ ਹਰੀ, ਜੋ ਸਾਡੇ ਮਨ 'ਚ ਸਾਡੀ ਵੇਦਨਾ ਉਹ ਸਭ ਤੁਸੀਂ ਜਾਣਦੇ ਹੋ।
ਅਨਦਿਨ ਨਾਮ ਜਪੀ ਸੁਖ ਪਾਈ, ਨਿਤ ਜੀਵਾਂ ਆਸ ਹਰ ਤੇਰੀ।
ਜਿਹਦਾ ਨਾਮ ਜਪਦਾ ਹੈ ਉਹ ਸੁੱਖ ਖੱਟਦਾ ਹੈ, ਤੇ ਮੈਂ ਵੀ ਇਹ ਆਸ ਰੱਖ ਕੇ ਜਿਉਂਦੀ ਹਾਂ ਜੀ।
ਗੁਰ ਸਤ ਗੁਰ ਦਾਤੈ ਪੰਥ ਬਤਾਇਆ, ਹਰ ਮਿਲਿਆ ਆਏ ਪ੍ਰਭ ਮੇਰੀ।
ਫਿਰ ਸਤਿਗੁਰੂ ਨੇ ਮੈਨੂੰ ਉਹ ਮਾਰਗ ਦੱਸ ਦਿੱਤਾ ਜਿਸ ਮਾਰਗ ਤੇ ਮਿਲਦਾ ਹੈ ਜੀ ਹਰੀ।
ਅਨਦਿਨ ਆਨੰਦ ਭਇਆ ਵਡ ਭਾਗੀ, ਸਭ ਆਸ ਪੁਜੀ ਜਨ ਕੇਰੀ।
ਹੁਣ ਉਹਨਾਂ ਸੇਵਕਾਂ ਦੀ ਆਸ ਪੂਰੀ ਹੋ ਗਈ ਹੈ। ਕਿਉਂ? ਕਿਉਂਕਿ ਹਰ ਵਕਤ ਜਪ ਕੇ ਉਹਨਾਂ ਆਨੰਦ ਖੱਟ ਲਿਆ ਹੈ ਜੀ।
ਜਗਨਾਥ ਜਗਦੀਸ਼ਰ ਕਰਤੇ, ਸਭ ਵਸਗਤ ਹੈ ਹਰ ਕੇਰੀ।
ਇਹ ਜਗਤ ਦੇ ਨਾਥ, ਇਹ ਜਗਤ ਦੇ ਈਸ਼ਵਰ, ਇਹ ਕਰਤੇ, ਸਭ ਲੁਕਾਈ ਤੇਰੇ ਹੱਥ ਹੈ ਜੀ।
ਜਨ ਨਾਨਕ ਸ਼ਰਣਾਗਤ ਆਏ, ਹਰਿ ਰਾਖੋ ਪੈਜ ਜਨ ਕੇਰੀ।
ਆਪਣੇ ਸੇਵਕ ਦੀ ਪੈਜ ਰੱਖੋ, ਦਾਸ ਨਾਨਕ ਤੁਹਾਡੀ ਸ਼ਰਨ ਆਇਆ ਹੈ ਜੀ।
ਗੌੜੀ ਪੂਰਬੀ ਮਹੱਲਾ ਚੌਥਾ। ਹੇ ਮਨੁਆ ਖਿਨ ਨਾ ਟਿਕੈ ਬਹੁ ਰੰਗੀ, ਦਹ ਦਹ ਦਿਸ ਚਲ ਚਲ ਹਾਂਡੇ।
ਇਹ ਮਨੁਆ ਇੱਕ ਪਲ ਮਾਤਰ ਨਹੀਂ ਟਿਕਦਾ, ਪਤਾ ਨਹੀਂ ਕਿੰਨੇ ਕੁ ਦਿਸ਼ਾਵਾਂ 'ਚ ਘੁੰਮ ਘੁੰਮ ਕੇ ਘੁੰਮ ਘੁੰਮ ਕੇ ਥੱਕ ਜਾਂਦਾ ਹੈ ਜੀ।
ਗੁਰ ਪੂਰਾ ਪਾਇਆ ਵਡ ਭਾਗੀ, ਹਰ ਮੰਤਰ ਦਿਆ ਮਨ ਠਾਂਡੇ।
ਜਿਨ੍ਹਾਂ ਨੂੰ ਪੂਰਾ ਗੁਰੂ ਮਿਲ ਗਿਆ ਤੇ ਉਹਨਾਂ ਨੇ ਫਿਰ ਉਹ ਵੱਡੇ ਭਾਗਾਂ ਵਾਲਿਆਂ ਨੂੰ ਹਰੀ ਮੰਤਰ ਮਿਲਿਆ, ਜਿਸ ਸਦਕਾ ਮਨ ਠੰਡਾ ਹੋ ਗਿਆ ਹੈ ਜੀ।
ਰਾਮ ਹਮ ਸਤਿਗੁਰ ਲਾਲੇ ਕਾਂਡੇ।
ਇਹ ਰਾਮ, ਅਸੀਂ ਸਤਿਗੁਰੂ ਦੇ ਸੇਵਕ ਹਾਂ ਜੀ।
ਰਹਾਉ। ਹਮਰੈ ਮਸਤਕ ਦਾਗ ਦਗਾਨਾ, ਹਮ ਕਰਜ ਗੁਰੂ ਬੋ ਸਾਂਡੇ।
ਸਾਡੇ ਸੇ ਸਿਰ ਦੇ ਉੱਤੇ ਬੜਾ ਕਰਜ਼ ਹੈ ਤੇ ਇੱਕ ਦਾਗ ਦਗਾਨਾ, ਭਾਵ ਕਿ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਮੋਹਰ ਲੱਗਦੀ ਸੀ ਸਰਕਾਰੀ ਪਸ਼ੂਆਂ ਤੇ, ਸਾਡੇ ਤੇ ਦਾਗ ਹੈ, ਭਾਵ ਕਿ ਨਿਸ਼ਾਨ ਹੈ ਅਸੀਂ ਗੁਰੂ ਦੇ ਹਾਂ ਤੇ ਬੜਾ ਕਰਜ਼ ਹੈ, ਬੜੇ ਪਰਉਪਕਾਰ ਨੇ ਸਾਡੇ ਤੇ ਸਤਿਗੁਰਾਂ ਦੇ।
ਪਰਉਪਕਾਰ ਪੁੰਨ ਬੋ ਕੀਆ, ਪਉ ਦੂਤਰ ਤਾਰ ਪਰਾਡੇ।
ਹਰੀ ਨੇ ਬੜਾ ਪਰਉਪਕਾਰ ਪੁੰਨ ਵਾਲਾ ਕੰਮ ਕੀਤਾ, ਸਾਨੂੰ ਪਾਰ ਉਤਾਰ ਦਿੱਤਾ ਹੈ ਜੀ।
ਜਿਨ ਕੋ ਪ੍ਰੀਤ ਹਿਰਦੈ ਹਰ ਨਾਈ, ਤਿਨ ਕੂਰੇ ਗਾਡਨ ਗਾਡੇ।
ਜਿਨ੍ਹਾਂ ਨੂੰ ਹਰੀ ਦੇ ਨਾਲ ਪ੍ਰੀਤ ਨਹੀਂ, ਬਸ ਉਹਨਾਂ ਨੇ ਨਿਰੇ ਕੂੜ ਹੀ ਗੰਢਿਆ ਹੈ ਜੀ।
ਜਿਉ ਪਾਣੀ ਕਾਗਦ ਬਿਨਸ ਜਾਤ ਹੈ, ਤਿਉ ਮਨਮੁਖ ਗਰਭ ਗਲਾਂਡੇ।
ਜਿਵੇਂ ਪਾਣੀ ਦੇ ਵਿੱਚ ਜਿਹੜਾ ਕਾਗਜ਼ ਹੈ ਉਹ ਬਿਨਸ ਜਾਂਦਾ ਤੇ ਮਨਮੁਖ ਵੀ ਇਵੇਂ ਗਰਭ ਦੇ ਵਿੱਚ ਗਲਦੇ ਜੰਮਦੇ ਮਰਦੇ ਹਨ।
ਹਮ ਜਾਣਿਆ ਕਛੂ ਨ ਜਾਣੈ ਆਗੈ, ਜਿਉ ਹਰਿ ਰਾਖੈ ਤੋ ਠਾਂਡੇ।
ਅਸੀਂ ਕੁਛ ਨਹੀਂ ਜਾਣਿਆ, ਹਮ ਜਾਣਿਆ ਕਛੂ ਨਾ ਜਾਣੈ ਆਗੇ, ਕੁਛ ਨਹੀਂ ਅੱਗੇ ਦੀ ਜਾਣਦੇ, ਬਸ ਜਿਵੇਂ ਹਰੀ ਰੱਖਦਾ ਉਵੇਂ ਹੀ ਚੱਲਦੇ ਹਾਂ ਜੀ।
ਹਮ ਭੂਲ ਚੂਕ ਗੁਰ ਕਿਰਪਾ ਧਾਰੋ, ਜਨ ਨਾਨਕ ਕੁਤਰੇ ਕਾਢੇ।
ਅਸੀਂ ਭੁੱਲ ਚੁੱਕ ਵਾਲੇ ਹਾਂ, ਗੁਰੂ ਕਿਰਪਾ ਕਰੋ ਸਾਨੂੰ ਤਾਰ ਲਵੋ ਜੀ।
ਪੌੜੀ ਪੂਰਬੀ ਮਹੱਲਾ ਚੌਥਾ। ਕਾਮ ਕ੍ਰੋਧ ਨਗਰ ਬੋ ਭਰਿਆ, ਮਿਲ ਸਾਧੂ ਖੰਡਲ ਖੰਡਾਹੇ।
ਇਹ ਸਰੀਰ ਨਗਰੀ ਕਾਮ ਕ੍ਰੋਧ ਗੁੱਸੇ ਨਾਲ ਭਰੀ ਹੋਈ ਹੈ। ਹਰੀ ਨੂੰ ਮਿਲ ਕੇ ਹੀ ਇਹਦਾ ਜੋ ਅੰਦਰ ਵਿਕਾਰ ਨੇ ਉਹ ਮੁਕਾਏ ਜਾ ਸਕਦੇ ਹਨ।
ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲੇ ਮੰਡਲ ਮੰਡਾਹੇ।
ਜਿਹਦੇ ਭਾਗ ਚੰਗੇ ਸਨ ਉਹਨਾਂ ਨੂੰ ਗੁਰੂ ਮਿਲ ਗਿਆ, ਲਿਵ ਲਾਣ ਕਰਕੇ ਮੰਡਾ ਹੈ, ਉਹਨਾਂ ਦਾ ਜੀਵਨ ਮਨ ਸਵਾਰਿਆ ਗਿਆ ਹੈ ਜੀ।
ਕਰ ਸਾਧੂ ਅੰਜਲੀ ਪੁਨ ਵੱਡਾਹੇ।
ਹੇ ਭਾਈ, ਸਾਧੂ ਅੱਗੇ ਅੰਜਲੀ ਕਰ, ਕਿਉਂ? ਕਿਉਂਕਿ ਉਹ ਵੱਡਾ ਹੈ ਤੇ ਇਹੀ ਸਭ ਤੋਂ ਵੱਡਾ ਪੁੰਨ ਹੈ ਜੀ।
ਕਰ ਡੰਡੌਤ ਪੁਨ ਵੱਡਾਹੇ।
ਡੰਡੌਤ ਕਰ, ਕਿਉਂਕਿ ਉਹ ਬਹੁਤ ਵੱਡਾ ਹੈ ਜੀ।
ਰਹਾਉ। ਸਾਕਤ ਅਰਿ ਅਸ ਸਾਧ ਨ ਜਾਣਿਆ, ਤਿਨ ਅੰਤਰ ਹਉਮੈ ਕੰਡਾਹੇ।
ਸਾਕਤ ਮਨੁੱਖ ਨੇ ਹਰੀ ਦਾ ਨਾਮ ਰਸ ਨਹੀਂ ਜਾਣਿਆ, ਉਹਨਾਂ ਦੇ ਅੰਦਰ ਹਉਮੈ ਦਾ ਕੰਡਾ ਹੈ ਜੀ।
ਜਿਉ ਜਿਉ ਚੱਲੈ ਚੁਭੈ ਦੁਖ ਪਾਵੈ, ਜਮ ਕਾਲ ਸਹੈ ਸਿਰ ਡੰਡਾ ਹੈ।
ਹੁਣ ਜਿਵੇਂ ਪੈਰ ਵਿੱਚ ਇੱਕ ਕੰਡਾ ਲੱਗ ਜਾਏ, ਉਹਦਾ ਦਰਦ ਰਹਿੰਦਾ, ਤੇ ਜਿਨ੍ਹਾਂ ਅੰਦਰ ਹਉਮੈ ਹੈ, ਫਿਰ ਹਉਮੈ ਦਾ ਵੀ ਇੱਕ ਦਰਦ ਹੈ, ਉਹ ਸਾਰੀ ਉਮਰ ਸਹਿਣ ਕਰਦੇ ਹਨ ਜੀ।
ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਉ ਖੰਡਾ ਹੈ।
ਜਿਹੜੇ ਹਰੀ ਦੇ ਜਨ ਹਰੀ ਦੇ ਨਾਮ 'ਚ ਜੁੜੇ ਨੇ, ਜਨਮ ਮਰਨ ਦਾ ਜਿਹੜਾ ਗੇੜ ਹੈ ਮੁੱਕ ਜਾਂਦਾ ਹੈ ਜੀ।
ਨਾਸ਼ੀ ਪੁਰਖ ਪਾਇਆ ਪਰਮੇਸ਼ਰ, ਬਹੁ ਸ਼ੋਭ ਖੰਡ ਬ੍ਰਹਮੰਡਾ ਹੈ।
ਜਿਨ੍ਹਾਂ ਨੇ ਅਬਿਨਾਸ਼ੀ ਉਸ ਪ੍ਰਭੂ ਨੂੰ ਪਾ ਲਿਆ ਹੈ, ਉਹਨਾਂ ਦੀ ਲੋਕ ਪਰਲੋਕ 'ਚ ਸ਼ੋਭਾ ਹੋ ਜਾਂਦੀ ਹੈ ਜੀ।
ਹਮ ਗਰੀਬ ਮਸ਼ਕੀਨ ਪ੍ਰਭ ਤੇਰੇ, ਹਰਿ ਰਾਖ ਰਾਖ ਵਡ ਵੱਡਾ ਹੈ।
ਹੇ ਹਰੀ, ਅਸੀਂ ਗਰੀਬ ਮਸਕੀਨ ਤੇਰੇ ਦਰ ਤੇ ਆਏ ਹਾਂ, ਸਾਨੂੰ ਰੱਖ ਲਓ, ਤੁਸੀਂ ਬਹੁਤ ਵੱਡੇ ਹੋ ਜੀ।
ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੈ।
ਦਾਸ ਨਾਨਕ ਨੂੰ ਹੁਣ ਪ੍ਰਭੂ ਦੇ ਨਾਮ ਦਾ ਹੀ ਆਸਰਾ ਹੈ ਤੇ ਨਾਮ ਹੀ ਉਹਦੇ ਲਈ ਸੁੱਖ ਹੈ ਤੇ ਨਾਮ ਦੇ ਵਿੱਚ ਹੀ ਉਹ ਜੁੜਿਆ ਤੇ ਨਾਮ ਨਾਲ ਹੀ ਹੀ ਉਹਦੀ ਜ਼ਿੰਦਗੀ ਦੀ ਸਜਾਵਟ ਬਣੀ ਹੈ ਜੀ।
ਗੌੜੀ ਪੂਰਬੀ ਮਹੱਲਾ ਚੌਥਾ। ਇਸ ਗੜ ਮੈਂ ਹਰ ਰਾਮ ਰਾਏ ਹੈ, ਕਿਜ ਸਾਧ ਨ ਪਾਵੈ ਧੀਠਾ।
ਇਸ ਗੜ 'ਚ ਪਾ ਕੇ ਸਰੀਰ 'ਚ ਹਰੀ ਆਪ ਵਸਦਾ, ਪਰ ਇਹਨੇ ਕਦੀ ਉਹਦਾ ਰਸ ਜਾਂ ਸਾਦ ਖਬਰ ਨਹੀਂ ਜਾਣੀ ਜੀ।
ਹਰ ਦੀਨ ਦਿਆਲ ਅਨੁਗ੍ਰਹਿ ਕੀਆ, ਹਰ ਗੁਰ ਸ਼ਬਦੀ ਚਖ ਡੀਠਾ।
ਦੀਨ ਦਿਆਲ ਨੇ ਜਿਨ੍ਹਾਂ ਤੇ ਕਿਰਪਾ ਕੀਤੀ, ਮਿਹਰ ਕੀਤੀ, ਗੁਰੂ ਸ਼ਬਦ ਰਾਹੀਂ ਫਿਰ ਉਹਨਾਂ ਨੇ ਉਹ ਵੇਖ ਲਿਆ ਜੀ।
ਰਾਮ ਹਰ ਕੀਰਤਨ ਗੁਰ ਲੈ ਮੀਠਾ।
ਰਾਮ ਹਰੀ ਦਾ ਕੀਰਤਨ ਗੁਰੂ ਚ ਲਿਵ ਜੋੜਨੀ ਬਹੁਤ ਮਿੱਠਾ ਹੈ ਜੀ।
ਰਹਾਉ। ਹਰ ਅਗੰਮ ਅਗੋਚਰ ਪਾਰ ਬ੍ਰਹਮ ਹੈ, ਮਿਲ ਸਤਿਗੁਰ ਲਾਗ ਬਸੀਠਾ।
ਹਰ ਹਰੀ ਕੀ ਹੈ? ਹਰੀ ਅਗੰਮ ਹੈ, ਅਗੋਚਰ ਇੰਦਰੀਆਂ ਤੋਂ ਦੂਰ ਹੈ ਤੇ ਸਤਿਗੁਰੂ ਨਾਲ ਲਾ ਕੇ ਭਾਵ ਕੇ ਵਿਚੋਲਾ ਸਤਿਗੁਰੂ ਨੂੰ ਬਣਾ ਕੇ ਹੀ ਹਰੀ ਮਿਲਦਾ ਹੈ ਜੀ।
ਜਿਨ ਗੁਰ ਬਚਨ ਸੁਖਾਣੇ ਹੀਰੈ, ਤਿਨ ਆਗੈ ਆਣ ਪਰੀਠਾ।
ਜਿਨ੍ਹਾਂ ਨੂੰ ਗੁਰੂ ਦੇ ਬਚਨ ਹਿਰਦੇ 'ਚ ਚੰਗੇ ਲੱਗਦੇ ਹਨ, ਉਹ ਤਰ ਜਾਂਦੇ ਹਨ ਜੀ।
ਮਨਮੁਖ ਹੀਰਾ ਅਤ ਕਠੋਰ ਹੈ, ਤਿਨ ਅੰਤਰ ਕਾਰ ਕਰੀਠਾ।
ਮਨਮੁਖ ਦਾ ਜਿਹੜਾ ਹੀਰਾ ਨਾ, ਉਹ ਬੜਾ ਕਠੋਰ ਹੈ, ਟੁੱਟਿਆ ਹੈ ਜੀ ਹਰੀ ਤੋਂ।
ਬਿਸ਼ੀਅਰ ਕੋ ਬੋ ਦੂਧ ਪੀਆਈਐ, ਬਿਖ ਨਿਕਸੈ ਫੋਲ ਫੁਲੀਠਾ।
ਜਿਵੇਂ ਸੱਪ ਨੂੰ ਭਾਵੇਂ ਜਿੰਨਾ ਮਰਜ਼ੀ ਦੁੱਧ ਪਿਆਓ, ਪਰ ਉਹਨੇ ਜ਼ਹਿਰ ਹੀ ਫੋਲਣਾ ਹੈ ਜੀ।
ਹਰ ਪ੍ਰਭ ਆਣ ਮਿਲਾਵੋ ਗੁਰ ਸਾਧੂ, ਕਸ ਗਰੁੜ ਸ਼ਬਦ ਮੁਖ ਲੀਠਾ।
ਇਹ ਹਰੀ ਕਿਰਪਾ ਕਰੋ, ਗੁਰੂ ਸਾਧੂ ਦੀ ਸੰਗਤ ਕਰਾ ਦਿਓ, ਤਾਂ ਕਿ ਸ਼ਬਦ ਰੂਪੀ ਜਿਹੜਾ ਗਰੁੜ ਮੰਤਰ ਹੈ ਉਹਨੂੰ ਮੈਂ ਚੱਖ ਕੇ ਆਪਣੇ ਜ਼ਹਿਰ ਨੂੰ ਮੁਕਾ ਲਵਾਂ ਜੀ।
ਜਨ ਨਾਨਕ ਗੁਰ ਕੇ ਲਾਲੇ ਗੋਲੇ, ਲਗ ਸੰਗਤ ਕਰੂਆ ਮੀਠਾ।
ਇਹ ਦਾਸ ਨਾਨਕ ਆਖ ਅਸੀਂ ਗੁਰੂ ਦੇ ਸੇਵਕ ਗੁਲਾਮ ਹਾਂ ਜੀ।
ਗੌੜੀ ਪੂਰਬੀ ਮਹੱਲਾ ਚੌਥਾ। ਹਰਿ ਹਰਿ ਅਰਥ ਸਰੀਰ ਹਮ ਵੇਚਿਆ, ਪੂਰੇ ਗੁਰ ਕੈ ਆਗੇ।
ਅਸੀਂ ਆਪਣਾ ਸਰੀਰ ਭਾਵ ਕਿ ਤਨ ਮਨ ਧਨ ਸਾਰਾ ਗੁਰੂ ਅੱਗੇ ਸੌਂਪ ਦਿੱਤਾ ਹੈ ਜੀ।
ਸਤਿਗੁਰ ਦਾਤੈ ਨਾਮ ਦ੍ਰਿੜਾਇਆ, ਮੁਖ ਮਸਤਕ ਭਾਗ ਸੁਭਾਗੇ।
ਜਿਹਦੇ ਭਾਗ ਚੰਗੇ ਨੇ ਸਤਿਗੁਰੂ ਨੇ ਉਹਨੂੰ ਦ੍ਰਿੜ ਨਾਮ ਕਰਵਾ ਦਿੱਤਾ ਹੈ ਜੀ।
ਰਾਮ Gurumat ਹਰ ਲਿਵ ਲਾਗੇ।
ਇਹ ਰਾਮ ਗੁਰੂ ਦੀ ਮੱਤ ਤੇ ਤੁਰ ਕੇ ਹਰੀ ਨਾਲ ਲਿਵ ਲਾ ਕੇ ਰੱਖੋ ਜੀ।
ਰਹਾਉ। ਘਟ ਘਟ ਰਮਈਆ ਰਮਤ ਰਾਮ ਰਾਏ, ਗੁਰ ਸ਼ਬਦ ਗੁਰੂ ਲਿਵ ਲਾਗੇ।
ਜਿਨ੍ਹਾਂ ਦੇ ਹਿਰਦੇ 'ਚ ਪ੍ਰਭੂ ਆਪ ਵਸਦਾ ਹੈ, ਰਮੇ ਨੇ, ਤੇ ਗੁਰੂ ਸ਼ਬਦ ਰਾਹੀਂ ਉਹਨਾਂ ਦੀ ਸੁਰਤ ਸ਼ਬਦ 'ਚ ਜੁੜੀ ਰਹਿੰਦੀ ਹੈ ਜੀ।
ਹਉ ਮਨ ਤਨ ਦੇਵੂੰ ਕਾਟ ਗੁਰੂ ਕੋ, ਮੇਰਾ ਭਰਮ ਭਉ ਗੁਰ ਬਚਨੀ ਭਾਗੇ।
ਮੈਂ ਆਪਣਾ ਮਨ ਤਨ ਸਭ ਕੱਟ ਕੇ ਗੁਰੂ ਨੂੰ ਸੌਂਪ ਦਿਆਂ ਤੇ ਗੁਰੂ ਬਚਨਾਂ ਕਰਕੇ ਮੇਰਾ ਭਰਮ ਭਉ ਵੀ ਫਿਰ ਮੁੱਕ ਜਾਏਗਾ ਜੀ।
ਅੰਧਿਆਰੈ ਦੀਪਕ ਆਣ ਜਲਾਏ, ਗੁਰ ਗਿਆਨ ਗੁਰੂ ਲਿਵ ਲਾਗੇ।
ਹੁਣ ਅੰਦਰ ਹਿਰਦੇ 'ਚ ਹਨੇਰਾ ਸੀ ਤੇ ਗਿਆਨ ਦਾ ਦੀਵਾ ਜਾਗਿਆ, ਜੇ ਸਦਕਾ ਹੁਣ ਗਿਆਨ ਦੇ ਰਾਹੀਂ ਲਿਵ ਜੁੜੀ ਹੈ ਜੀ।
ਅਗਿਆਨ ਅੰਧੇਰਾ ਬਿਨਸ ਬਿਨਾਸਿਓ, ਘਰ ਵਸਤ ਲਹੀ ਮਨ ਜਾਗੇ।
ਅਗਿਆਨਤਾ ਦਾ ਹਨੇਰਾ ਮੁੱਕ ਗਿਆ ਹੈ, ਹੁਣ ਅਸੀਂ ਆਪਣੇ ਹਿਰਦੇ ਘਰ ਵਿੱਚ ਨਾਮ ਰੂਪੀ ਵਸਤ ਪ੍ਰਾਪਤ ਕਰ ਲਈ ਹੈ ਜੀ।
ਸਾਕਤ ਬੱਧਕ ਮਾਇਆ ਧਾਰੀ, ਤਿਨ ਜਮ ਜੋਹਣ ਲਾਗੇ।
ਜਿਹੜੇ ਸਾਕਤ ਨੇ ਉਹ ਮਾਇਆ ਧਾਰੀ ਨੇ, ਬੱਧੇ ਨੇ, ਜਮ ਉਹਨਾਂ ਨੂੰ ਤੱਕਦੇ ਰਹਿੰਦੇ ਹਨ।
ਹੁਣ ਸਤਿਗੁਰ ਆਗੈ ਸੀਸ ਨ ਵੇਚਿਆ, ਓਏ ਆਵੈ ਜਾਏ ਅਭਾਗੇ।
ਉਹਨਾਂ ਨੇ ਸਤਿਗੁਰੂ ਅੱਗੇ ਆਪਣਾ ਸਿਰ ਕਦੀ ਵੇਚਿਆ ਹੀ ਨਹੀਂ, ਭਾਵ ਕਿ ਸਮਰਪਣ ਹੀ ਨਹੀਂ ਕੀਤਾ, ਬਸ ਜਨਮ ਮਰਨ ਦਾ ਗੇੜ ਉਹਨਾਂ ਨੇ ਸਹੇੜਿਆ ਹੈ ਜੀ।
ਹਮਰਾ ਬਿਨੋ ਸੁਨੋ ਪ੍ਰਭ ਠਾਕੁਰ, ਹਮ ਸ਼ਰਨ ਪ੍ਰਭੂ ਹਰ ਮੰਗੇ।
ਸਾਡੀ ਬੇਨਤੀ ਸੁਣੋ ਹੇ ਪ੍ਰਭੂ, ਤੁਹਾਡੀ ਸ਼ਰਨ ਵਿੱਚ ਹਾਂ, ਕਿਰਪਾ ਕਰੋ ਜੀ।
ਜਨ ਨਾਨਕ ਕੀ ਲੱਜ ਪਾਤ ਗੁਰੂ ਹੈ, ਸਿਰ ਵੇਚਿਓ ਸਤਿਗੁਰ ਆਗੇ।
ਦਾਸ ਨਾਨਕ ਦੀ ਜਿਹੜੀ ਲੱਜ ਪੱਤ ਹੈ ਨਾ, ਗੁਰੂ ਹੈ, ਤੇ ਗੁਰੂ ਅੱਗੇ ਆਪਣਾ ਸਿਰ ਵੇਚ ਦਿੱਤਾ ਹੈ ਜੀ।
ਗੌੜੀ ਪੂਰਬੀ ਮਹੱਲਾ ਚੌਥਾ। ਹਮ ਅਹੰਕਾਰੀ ਅਹੰਕਾਰ ਅਗਿਆਨ ਮਤ, ਗੁਰ ਮਿਲਿਆ ਆਪ ਗਵਾਇਆ।
ਅਸੀਂ ਹੰਕਾਰੀ ਹਾਂ, ਅਗਿਆਨੀ ਹਾਂ, ਭੈੜੀ ਮੱਤ ਤੇ ਗੁਰੂ ਮਿਲ ਪਿਆ, ਸਾਡਾ ਆਪਣਾ ਆਪ ਅਸੀਂ ਗਵਾ ਲਿਆ ਹੈ ਜੀ।
ਹਉ ਮੈਂ ਰੋਗ ਗਿਆ ਸੁਖ ਪਾਇਆ, ਧੰਨ ਧੰਨ ਗੁਰੂ ਹਰਿ ਰਾਇਆ।
ਤੇ ਜੇ ਸਦਕਾ ਜਿਹੜਾ ਹਉਮੈ ਦਾ ਰੋਗ ਸੀ ਨਾ, ਉਹ ਸਭ ਮੁੱਕ ਗਿਆ ਹੈ। ਤੇ ਧੰਨ ਧੰਨ ਗੁਰੂ ਹਰਿ ਰਾਇਆ, ਸਾਡਾ ਗੁਰੂ ਧੰਨ ਹੈ ਜੀ, ਹਰੀ ਦਾ ਰੂਪ ਹੈ ਜੀ।
ਰਾਮ ਗੁਰ ਕੈ ਬਚਨ ਹਰ ਪਾਇਆ।
ਹੇ ਰਾਮ, ਗੁਰੂ ਦੇ ਬਚਨਾਂ ਨਾਲ ਹੀ ਹਰੀ ਪ੍ਰਾਪਤ ਹੋਇਆ ਹੈ ਜੀ।
ਰਹਾਉ। ਮੇਰੇ ਹੀਰੈ ਪ੍ਰੀਤ ਰਾਮ ਰਾਏ ਕੀ, ਗੁਰੂ ਮਾਰਗ ਪੰਥ ਬਤਾਇਆ।
ਮੇਰੇ ਅੰਦਰ ਪ੍ਰੀਤ ਹੈ ਕਾਹਦੀ? ਰਾਮ ਰਾਏ ਦੀ, ਹਰੀ ਨੂੰ ਮਿਲਣ ਦੀ ਪ੍ਰੀਤ ਹੈ ਤੇ ਗੁਰੂ ਨੇ ਫਿਰ ਉਹ ਮਾਰਗ ਦੱਸ ਦਿੱਤਾ ਹੈ ਜੀ।
ਮੇਰਾ ਜੀਉ ਪਿੰਡ ਸਭ ਸਤਿਗੁਰ ਆਗੈ, ਜਿਨ ਵਿਛੜਿਆ ਹਰ ਗਲ ਲਾਇਆ।
ਮੇਰਾ ਜੀਉ ਪਿੰਡ, ਭਾਵ ਕਿ ਸਭ ਕੁਛ ਮੈਂ ਸਤਿਗੁਰ ਅੱਗੇ ਸਮਰਪਣ ਕਰ ਦਿੱਤਾ, ਕਿਉਂਕਿ ਵਿਛੜਿਆਂ ਨੂੰ ਉਹਨੇ ਗਲ ਨਾ ਲਾਇਆ ਹੈ ਜੀ।
ਮੇਰਾ ਅੰਤਰ ਪ੍ਰੀਤ ਲਗੀ ਦੇਖਣ ਕੋ, ਗੁਰ ਹਿਰਦੇ ਨਾਲ ਦਿਖਾਇਆ।
ਮੇਰੇ ਅੰਦਰ ਪ੍ਰੀਤ ਪੈਦਾ ਹੋ ਗਈ ਹੈ ਕਾਹਦੇ ਲਈ? ਹਰੀ ਦੇ ਦੀਦਾਰ ਦੇ ਲਈ, ਤੇ ਗੁਰੂ ਨੇ ਹਿਰਦੇ ਵਿੱਚ ਹੀ ਹਰੀ ਪ੍ਰਤੱਖ ਵਿਖਾ ਦਿੱਤਾ ਹੈ ਜੀ।
ਸਹਿਜ ਆਨੰਦ ਭਇਆ ਮਨ ਮੋਰੈ, ਗੁਰ ਆਗੈ ਆਪ ਵਿਚਾਇਆ।
ਜਿਸ ਕਰਕੇ ਮੇਰੇ ਅੰਦਰ ਸਹਿਜ ਆਨੰਦ ਪ੍ਰਗਟ ਹੋ ਗਿਆ ਸੀ, ਆਪਣਾ ਆਪ ਗੁਰੂ ਅੱਗੇ ਵੇਚ ਦਿੱਤਾ ਹੈ ਜੀ।
ਹਮ ਅਪਰਾਧ ਪਾਪ ਬੋ ਕੀਨੇ, ਕਰ ਦੁਸ਼ਟੀ ਚੋਰ ਚੁਰਾਇਆ।
ਹਰੀ ਪਤਾ ਨਹੀਂ ਕਿੰਨੇ ਕੁ ਅਸੀਂ ਪਾਪ ਕੀਤੇ ਨੇ, ਦੁਸ਼ਟਾਂ ਚੋਰਾਂ ਵਾਲੇ ਕੰਮ ਕਰਦੇ ਆਏ ਹਾਂ ਜੀ।
ਅਬ ਨਾਨਕ ਸ਼ਰਨਾਗਤ ਆਏ, ਹਰ ਰਾਖੋ ਲਾਜ ਹਰ ਭਾਇਆ।
ਅਹੇ ਨਾਨਕ, ਹੁਣ ਆਖ ਅਸੀਂ ਹਰੀ ਤੁਹਾਡੇ ਸ਼ਰਨ ਵਿੱਚ ਆਏ ਹਾਂ, ਕਿਰਪਾ ਕਰਕੇ ਸਾਡੀ ਲਾਜ ਰੱਖ ਲਓ ਜੀ।
ਗਉੜੀ ਪੂਰਬੀ ਮਹੱਲਾ ਚੌਥਾ। Gurumat ਬਾਜੈ ਸ਼ਬਦ ਅਨਾਹਦ, Gurumat ਮਨੁਆ ਗਾਵੈ।
ਗੁਰੂ ਦੀ ਮੱਤ ਲੈ ਕੇ ਹੁਣ ਸ਼ਬਦ ਅੰਦਰ ਇੱਕ ਰਸ ਵੱਜਦਾ ਹੈ ਤੇ ਗੁਰੂ ਦੀ ਮੱਤ ਸਦਕਾ ਹੁਣ ਮਨ ਵੀ ਗੀਤ ਗਾਉਂਦਾ ਹੈ ਹਰੀ ਦੇ।
ਵਡਭਾਗੀ ਗੁਰ ਦਰਸ਼ਨ ਪਾਇਆ, ਤਨ ਤਨ ਗੁਰੂ ਲਿਵ ਲਾਵੈ।
ਉਹ ਵੱਡੇ ਭਾਗਾਂ ਵਾਲੇ ਨੇ ਜਿਨ੍ਹਾਂ ਨੇ ਹਰੀ ਦਾ ਦੀਦਾਰ ਕੀਤਾ ਹੈ, ਲਿਵ ਜਿਨ੍ਹਾਂ ਦੀ ਜੁੜੀ ਹੈ ਜੀ।
ਗੁਰਮੁਖ ਹਰ ਲਿਵ ਲਾਵੈ।
ਜਿਹੜੇ ਗੁਰੂ ਦੇ ਸਨਮੁਖ ਨੇ ਉਹਨਾਂ ਦੀ ਸੁਰਤ ਹਰੀ 'ਚ ਜੁੜੀ ਹੈ ਜੀ।
ਰਹਾਉ। ਹਮਰਾ ਠਾਕੁਰ ਸਤਿਗੁਰ ਪੂਰਾ, ਮਨ ਗੁਰ ਕੀ ਕਾਰ ਕਮਾਵੈ।
ਸਾਡਾ ਠਾਕੁਰ ਉਹ ਪੂਰਾ ਹੈ ਸਤਿਗੁਰੂ, ਤੇ ਅਸੀਂ ਗੁਰੂ ਦੀ ਹੀ ਦੱਸੀ ਕਾਰ ਤੇ ਤੁਰਨੇ ਹਾਂ ਜੀ।
ਹਮ ਮਲ ਮਲ ਧੋਵੈ ਪਾਂਵ ਗੁਰੂ ਕੇ, ਜੋ ਹਰ ਹਰ ਕਥਾ ਸੁਣਾਵੈ।
ਅਸੀਂ ਮਲ ਮਲ ਕੇ ਗੁਰੂ ਦੇ ਪੈਰ ਧੋਨੇ ਹਾਂ, ਕਿਉਂ? ਗੁਰੂ ਹੀ ਹਰੀ ਦੀਆਂ ਕਥਾ ਬਾਤਾਂ ਸੁਣਾਉਂਦਾ ਹੈ ਜੀ।
ਹਿਰਦੈ Gurumat ਰਾਮ ਰਸਾਇਣ, ਜਿਹਵਾ ਹਰ ਗੁਣ ਗਾਵੈ।
ਗੁਰੂ ਦੀ ਮੱਤ ਲੈ ਕੇ ਜਿਨ੍ਹਾਂ ਦੇ ਹਿਰਦੇ 'ਚ ਰਸਾਇਣ ਨਾਮ ਦਾ ਰਸ ਜਮਾ ਹੈ, ਉਹਨਾਂ ਦੀ ਜੀਭ ਵੀ ਹਰੀ ਦੇ ਗੁਣ ਗਾਉਂਦੀ ਹੈ ਜੀ।
ਮਨ ਰਸਕ ਰਸਕ ਹਰ ਰਸ ਆਘਾਨੇ, ਫਿਰ ਬਹੁਰ ਨ ਭੂਖ ਲਗਾਵੈ।
ਤੇ ਮਨ ਉਸ ਹਰੀ ਰਸ ਲੈ ਕੇ ਤ੍ਰਿਪਤ ਹੋ ਗਿਆ, ਜਿਸ ਕਰਕੇ ਹੁਣ ਭੁੱਖ ਲੱਗਦੀ ਨਹੀਂ ਪਦਾਰਥਾਂ ਦੀ।
ਕੋਈ ਕਰੈ ਉਪਾਵ ਅਨੇਕ ਬਹੁ ਤੇਰੇ, ਬਿਨ ਕਿਰਪਾ ਨਾਮ ਨ ਪਾਵੈ।
ਭਾਵੇਂ ਬੜੇ ਕੋਈ ਯਤਨ ਕਰਦਾ ਰਵੇ, ਬੜਾ ਕੋਈ ਉਦਮ ਕਰਦਾ ਰਵੇ, ਪਰ ਗੁਰੂ ਦੀ ਕਿਰਪਾ ਬਿਨਾਂ ਨਹੀਂ ਮਿਲੇਗਾ ਜੀ।
ਜਨ ਨਾਨਕ ਕਉ ਹਰ ਕਿਰਪਾ ਧਾਰੀ, ਮਤ Gurumat ਨਾਮ ਦ੍ਰਿੜਾਵੈ।
ਦਾਸ ਨਾਨਕ ਤੇ ਹਰੀ ਨੇ ਕਿਰਪਾ ਕਰ ਦਿੱਤੀ ਹੈ, ਹੁਣ ਅਸੀਂ ਗੁਰੂ ਦੀ ਮੱਤ ਲੈ ਕੇ ਨਾਮ ਨੂੰ ਦ੍ਰਿੜ ਕੀਤਾ ਹੈ ਜੀ।
ਕੋਈ ਕਰੈ ਉਪਾਵ ਅਨੇਕ ਬਹੁ ਤੇਰੇ, ਬਿਨ ਕਿਰਪਾ ਨਾਮ ਨ ਪਾਵੈ। ਜਨ ਨਾਨਕ ਕੋ ਹਰ ਕਿਰਪਾ ਧਾਰੀ, ਮਤ Gurumat ਨਾਮ ਦ੍ਰਿੜਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।